ਬੇਬੇ, ਗੀਤ ਆਇਆ ਸੀ ਮਾਂ ਨਹੀਂ ਮਿਲਣੀ। ਮਾਂ ਨੇ ਬੜੇ ਚਾਵਾਂ ਦੇ ਨਾਲ ਪੁੱਤ ਨੂੰ ਵਿਆਹਿਆ, ਪਾਣੀ ਵਾਰ-ਵਾਰ ਪੀਤੇ। 8 ਕੁ ਮਹੀਨੇ ਲੰਘੇ, ਵਹੁਟੀ ਕਹਿੰਦੀ ਤੇਰੀ ਮਾਂ ਅਨਪੜ੍ਹ ਹੈ ਤੇ ਮੈਂ ਐਮਏ ਇੰਗਲਿਸ਼ ਹਾਂ, ਇਹ ਮੈਨੂੰ ਸਿਖਾਉਂਦੀ ਜਦੋਂ ਮੈਂ ਜਦੋਂ ਰੋਟੀਆਂ ਬਣਾਉਣੀ ਤੇ ਮੈਨੂੰ ਆ ਕੇ ਦੱਸਦੀ ਕਿ ਨੰਗੇ ਸਿਰ ਰੋਟੀਆਂ ਨਹੀਂ ਬਣਾਈ ਦੀਆਂ, ਨੰਗੇ ਸਿਰ ਆਟਾ ਨਹੀਂ ਗੁੰਨੀ ਦਾ, ਨੰਗੇ ਸਿਰ ਨਹੀਂ ਰਹੀਦਾ। ਤੇ ਮੈਂ ਤੇਰੀ ਮਾਂ ਤੋਂ ਤੰਗ ਆਂ, ਜਾਂ ਤੇ ਪਿੰਡ ਛੱਡ ਕੇ ਸ਼ਹਿਰ ਚੱਲ, ਜਾਂ ਆਪਣੀ ਮਾਂ ਦਾ ਕੋਈ ਬੰਦੋਬਸਤ ਕਰ ਜੇ ਮੈਨੂੰ ਪਿੰਡ ਰੱਖਣਾ। ਮੁੰਡੇ ਨੇ ਸੋਚਿਆ ਜੇ ਪਿੰਡ ਛੱਡ ਕੇ ਸ਼ਹਿਰ ਗਏ 25-30 ਹਜ਼ਾਰ ਦਾ ਖਰਚਾ ਹੋਰ ਵਧੂਗਾ, ਕੋਈ ਸਿਸਟਮ ਲਾਉਨੇ ਆ। ਪਿੰਡ ਤੋਂ 100 ਕਿਲੋਮੀਟਰ ਦੀ ਦੂਰੀ ਤੇ ਨਵਾਂ ਬਿਰਧ ਆਸ਼ਰਮ ਬਣਿਆ ਸੀ। ਬਿਰਧ ਆਸ਼ਰਮ ਵਾਲਿਆਂ ਨਾਲ ਗੱਲ ਕਰਿਆ ਆ ਵੀ ਮੈਂ ਆਪਣੀ ਮਾਂ ਨੂੰ ਤੁਹਾਡੇ ਕੋਲ ਛੱਡਣਾ ਤੇ ਤੁਹਾਨੂੰ ਹਰ ਹਫ਼ਤੇ ਜਾਂ ਮਹੀਨੇ 2500 3000 ਖਰਚਾ ਦਿੰਦਾ ਰਹੂੰ। ਸ਼ਾਮ ਵੇਲੇ ਆਪਣੀ ਮਾਂ ਨੂੰ ਆ ਕੇ ਕਹਿੰਦਾ, ਬੇਬੇ ਸਾਰੇ ਕੱਪੜੇ ਇਕੱਠੇ ਕਰ ਲੈ, ਤੈਨੂੰ ਸਵੇਰੇ ਕਿਸੇ ਥਾਂ ਤੇ ਲੈ ਕੇ ਜਾਣਾ। ਮਾਂ ਨੂੰ ਰਾਤ ਨਾ ਮੁੱਕੇ, ਸ਼ਾਇਦ ਮੇਰਾ ਪੁੱਤ ਕਿਤੇ ਤੀਰਥ ਯਾਤਰਾ ਤੇ ਲੈ ਕੇ ਚੱਲਿਆ। ਅੰਮ੍ਰਿਤ ਵੇਲੇ ਮਾਂ ਨੂੰ ਚਾਹ ਪਿਆਈ, ਗੱਡੀ 'ਚ ਬਿਠਾ ਲਿਆ। ਪਿੰਡੋਂ 100 ਕਿਲੋਮੀਟਰ ਦੀ ਦੂਰੀ ਤੇ ਨਵਾਂ ਬਿਰਧ ਆਸ਼ਰਮ ਬਣਿਆ ਸੀ। ਮਾਂ ਨੂੰ ਲਾਹ ਕੇ ਤੇ ਕੱਪੜੇ ਮਾਂ ਦੇ ਹੱਥ 'ਚ ਫੜਾ ਕੇ ਕਹਿੰਦਾ, ਬੇਬੇ, thank you ਪੁੱਤ ਓਏ, ਬੇਬੇ ਤੇਰੇ ਘਰ ਅੱਜ ਤੋਂ ਇਹ ਨੇ, ਬੇਬੇ ਇੱਥੇ ਬਜ਼ੁਰਗਾਂ ਨੂੰ ਰੱਖਿਆ ਜਾਂਦਾ, ਬੇਬੇ ਹੁਣ ਅਸੀਂ ਇਕੱਠੇ ਇੱਕ ਘਰ 'ਚ ਨਹੀਂ ਰਹਿ ਸਕਦੇ, ਮੇਰੀਆਂ ਮਜਬੂਰੀਆਂ ਨੇ, ਮੈਂ ਤੈਨੂੰ ਇੱਥੇ ਬਿਰਧ ਆਸ਼ਰਮ 'ਚ ਮਿਲਣ ਆਇਆ ਕਰੂੰ ਮਹੀਨੇ ਬਾਅਦ। ਪੁੱਤ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡ ਕੇ ਵਾਪਸ ਆ ਗਿਆ। 15 ਦਿਨ, ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ ਬੀਤ ਗਏ ਤੇ ਪੁੱਤ ਹੁਣ ਵਾਪਸ ਬਿਰਧ ਆਸ਼ਰਮ ਨਹੀਂ, ਮਾਂ ਨੂੰ ਮਿਲਣ ਗਿਆ। ਤੇ ਮਾਂ ਤਰਲਾ ਕਰਦੀ ਹੈ ਪ੍ਰਬੰਧਕਾਂ ਦਾ ਵੀ ਤੁਹਾਡੇ ਸੁਰਗਾਂ 'ਚ ਵਾਸੇ ਹੋਣ, ਮੇਰੇ ਪੁੱਤ ਨੂੰ ਇੱਕ ਵਾਰ ਮੇਰੇ ਨਾਲ ਮਿਲਾ ਦਿਓ। ਪ੍ਰਬੰਧਕਾਂ ਨੇ ਫੋਨ ਕੀਤਾ, ਭਾਈ ਤੇਰੀ ਮਾਂ ਬਿਮਾਰ ਹੈ, ਇੱਕ ਵਾਰ ਆਪਣੀ ਮਾਂ ਨੂੰ ਬਿਰਧ ਆਸ਼ਰਮ 'ਚ ਆ ਕੇ ਮਿਲ। 6 ਮਹੀਨੇ ਬਾਅਦ ਜਦੋਂ ਪੁੱਤ ਬਿਰਧ ਆਸ਼ਰਮ ਗਿਆ ਤੇ 6 ਮਹੀਨੇ ਬਾਅਦ ਮਾਂ ਨੇ ਆਪਣੇ ਪੁੱਤ ਨੂੰ ਵੇਖਿਆ, ਬੇਬੇ ਗਲਵੱਕੜੀ ਪਾ ਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗੀ, ਸ਼ਿੰਦਿਆ, ਤੂੰ ਉਦੋਂ 3 ਸਾਲ ਦਾ ਸੀ ਜਦੋਂ ਤੇਰੇ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਲੋਕਾਂ ਨੇ ਮੈਨੂੰ ਬਹੁਤ ਵਿਚਾਰ ਦਿੱਤੇ, ਤੈਨੂੰ ਵਿਆਹ ਕਰਾ ਲੈਣਾ ਚਾਹੀਦਾ, ਇਹ ਵੋ, ਮੇਰਾ ਪੁੱਤ ਨਾ ਰੁਲ ਜਾਏ, ਇਸ ਕਰਕੇ ਮੈਂ ਰੰਡੇਪਾ ਕੱਟ ਲਿਆ। ਮੈਂ ਲੋਕਾਂ ਦੇ ਕਾਰ ਬੂਤੀਆਂ ਝਾੜੂ ਮਾਰ ਕੇ, ਡੰਗਰਾਂ ਦਾ ਗੋਹਾ ਕੂੜਾ ਲੋਕਾਂ ਦੇ ਕਰਕੇ ਤੇਰੀਆਂ ਫੀਸਾਂ ਜੋਗੇ ਪੈਸੇ ਇਕੱਠੇ ਕੀਤੇ। ਪੁੱਤ ਤੈਨੂੰ ਪੜ੍ਹਾਇਆ, ਮਾਲਕ ਨੇ ਮੇਰੀ ਸੁਣੀ, ਤੈਨੂੰ ਸਰਕਾਰੀ ਜੌਬ ਮਿਲੀ। ਫਿਰ ਹਰ ਮਾਪਿਆਂ ਦੀ ਇੱਕ ਸੱਧਰ ਹੁੰਦੀ ਹੈ ਧੀ ਪੁੱਤ ਨੂੰ ਵਿਆਹਣਾ। ਮੈਂ ਵੀ ਬੜੀ ਚਾਵਾਂ ਦੇ ਨਾਲ ਤੈਨੂੰ ਵਿਆਹਿਆ, ਪਾਣੀ ਵਾਰ-ਵਾਰ ਪੀਤੇ।
ਆਵਾਜ਼ ਥੋੜ੍ਹੀ ਰੱਖੋ ਪਿੱਛੇ। ਪਰ ਮੈਂ ਪਿਛਲੇ 6 ਮਹੀਨਿਆਂ ਤੋਂ ਇਹ ਬਿਰਧ ਆਸ਼ਰਮ ਦੀਆਂ ਕੰਧਾਂ ਤੋਂ ਪੁੱਛ ਰਹੀ ਹਾਂ ਵੀ ਮੇਰੇ ਤੋਂ ਗਲਤੀ ਕਿੱਥੇ ਹੋਈ, ਕਿਹੜੀ ਕੁਤਾਹੀ ਹੋ ਗਈ ਕਿ ਪੁੱਤ ਮੈਨੂੰ ਆਪਣੇ ਨਾਲੋਂ ਤੋੜ ਕੇ ਇੱਥੇ ਕੰਧਾਂ ਨਾਲ ਗੱਲਾਂ ਕਰਨ ਲਈ ਛੱਡ ਗਿਆ। ਮੈਂ ਤੈਨੂੰ ਅੱਜ ਇੱਥੇ ਇਸ ਕਰਕੇ ਬੁਲਾਇਆ, ਮੇਰੀ ਇੱਕ ਖਵਾਇਸ਼ ਹੈ, ਜੇ ਪੁੱਤ ਤੂੰ ਮਰਨ ਤੋਂ ਬਾਅਦ ਪੂਰੀ ਕਰੇ। ਹੁਣ ਆਪਣੀ ਬੇਬੇ ਵੱਲ ਵੇਖਦਾ, ਮਰਨ ਤੋਂ ਬਾਅਦ। ਕਹਿੰਦਾ, ਬੇਬੇ ਮਰਨ ਤੋਂ ਬਾਅਦ, ਚੱਲ ਬੋਲ ਕੀ ਖਵਾਇਸ਼ ਕੀ ਮਰਨ ਤੋਂ ਬਾਅਦ? ਮਾਂ ਕਹਿੰਦੀ, ਪੁੱਤ ਮੇਰੇ ਮਰਨ ਤੋਂ ਬਾਅਦ ਇਸ ਬਿਰਧ ਆਸ਼ਰਮ 'ਚ ਇੱਕ ਪੱਖਾ ਤੇ ਇੱਕ ਫਰਿੱਜ ਦਾਨ ਕਰ ਦੇਈਂ। ਪੁੱਤ ਮਾਂ ਨੂੰ ਸਵਾਲ ਕਰਦਾ, ਬੇਬੇ ਜਦ ਤੂੰ ਮਰ ਜਾਣਾ, ਨਾਲੇ ਹੱਸ ਰਿਹਾ ਵੀ ਬੇਬੇ ਮਜ਼ਾਕ ਕਰ ਰਹੀ, ਬੇਬੇ ਜਦ ਤੂੰ ਮਰ ਜਾਣਾ, ਮੇਰੇ ਦਿੱਤੇ ਹੋਏ ਫਰਿੱਜ ਤੇ ਪੱਖਿਆਂ ਦਾ ਤੈਨੂੰ ਕੀ ਫਾਇਦਾ? ਬੇਬੇ ਦਾ ਗਲਾ ਫੇਰ ਭਰਿਆ ਤੇ ਨਾਲੇ ਰੋਣ ਲੱਗ ਪਈ ਤੇ ਕਹਿੰਦੀ, ਪੁੱਤ ਇਸ ਗੱਲ ਦਾ ਯਕੀਨ ਹੈ ਤੇਰੀ ਔਲਾਦ ਨੇ ਛੱਡਣਾ ਤੈਨੂੰ ਵੀ ਇੱਥੇ ਹੀ ਹੈ, ਤੇਰੀ ਔਲਾਦ ਨੇ ਛੱਡਣਾ ਤੈਨੂੰ ਵੀ ਇੱਥੇ ਹੀ ਹੈ। ਪਰ ਜਿਸ ਦਿਨ ਦਾ ਤੂੰ ਮੈਨੂੰ ਬਿਰਧ ਆਸ਼ਰਮ ਛੱਡ ਗਿਆ, 6 ਮਹੀਨੇ ਮੈਂ ਇਹੀ ਸੋਚ ਰਹੀ ਵੀ ਮੇਰਾ ਪੁੱਤ ਜਿਹਦੇ ਰੂਮ 'ਚ ਵੀ ਏਸੀ ਹੈ, ਮੇਰੇ ਪੁੱਤ ਜਿਹਦੇ ਕੋਲ ਗੱਡੀ ਵੀ ਏਸੀ ਵਾਲੀ ਹੈ, ਤੇ ਜੇ ਉਹਨੂੰ ਇੱਥੇ ਬਿਨਾਂ ਏਸੀ ਤੋਂ ਰਹਿਣਾ ਪੈ ਗਿਆ, ਮੈਂ ਬੇਸ਼ੱਕ ਮਰ ਜਾਣਾ, ਪਰ ਮੇਰੀ ਆਤਮਾ ਨੇ ਤੜਫਣਾ, ਮੇਰਾ ਪੁੱਤ ਬਿਨਾਂ ਹਵਾ ਠੰਡੀ ਤੋਂ ਬੈਠਾ, ਮੇਰਾ ਪੁੱਤ ਮਿਨਰਲ ਠੰਡੇ ਪਾਣੀ ਪੀਣ ਵਾਲਾ। ਜੇ ਇੱਥੇ ਉਦੋਂ ਤੱਕ ਕੋਈ ਫਰਿੱਜ ਨਾ ਆਇਆ ਤੇ ਮੇਰੇ ਪੁੱਤ ਨੂੰ ਗਰਮੀਆਂ 'ਚ ਮਾਂ ਵਾਂਗ ਕਿਤੇ ਕੋਸਾ ਪਾਣੀ, ਕਿਉਂਕਿ ਟੂਟੀਆਂ ਦਾ ਪਾਣੀ ਵੀ ਗਰਮ ਹੋ ਜਾਂਦਾ ਗਰਮੀਆਂ 'ਚ, ਤੇ ਮਾਂ ਵਾਂਗ ਪੀਣਾ ਪੈ ਗਿਆ, ਮੈਂ ਬੇਸ਼ੱਕ ਮਰ ਜਾਣਾ, ਪਰ ਮੇਰੀ ਆਤਮਾ ਨੇ ਤੜਫਣਾ, ਮੇਰਾ ਪੁੱਤ ਤਕਲੀਫ 'ਚ ਹੈ, ਇਸ ਕਰਕੇ ਇੱਕ ਫਰਿੱਜ ਤੇ ਪੱਖਾ ਦਾਨ ਕਰ ਦੇਈਂ। ਇੰਨਾ ਕਹਿ ਕੇ ਮਾਂ ਨੇ ਅੱਖਾਂ ਮੀਟੀਆਂ। ਉਹ ਹਿਲਾਉਂਦਾ ਡੁਲਾਉਂਦਾ ਵੀ ਬੇਬੇ ਮਜ਼ਾਕ ਕਰਦੀ ਹੈ, ਪਰ ਬੇਬੇ ਦੁਨੀਆ ਨੂੰ ਅਲਵਿਦਾ ਆਖ ਕੇ ਸਵਰਗਵਾਸ ਹੋ ਗਈ। ਹੁਣ ਮਾਂ ਦੀ ਲੋਥ ਨੂੰ ਗਲ ਲਾ ਕੇ ਭੁੱਬਾਂ ਮਾਰ ਮਾਰ ਕੇ ਰੋ ਰਿਹਾ, ਪਰ ਹੁਣ ਸਮਾਂ ਹੱਥੋਂ ਨਿਕਲ ਚੁੱਕਿਆ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦੁਨੀਆ ਵਾਲਿਓ, ਹਰ ਸ਼ੈ ਖਰੀਦੀ ਜਾ ਸਕਦੀ, ਪਰ ਮਾਪੇ ਕੋਈ ਮੰਡੀ ਨਹੀਂ ਕਿ ਅੱਜ ਕਿਸੇ ਦੀ ਮਾਂ ਚੱਲ ਜਾਏ, ਕਿਸੇ ਦਾ ਪਿਓ ਚੱਲ ਜਾਏ, ਭਰਾ ਚੱਲ ਜਾਏ ਤੇ ਬੰਦਾ ਕਵੇ ਆਹ 4 ਕਰੋੜ ਰੁਪਇਆ ਧਰਮਰਾਜ ਮੇਰੀ ਮਾਂ ਨੂੰ ਮੋੜ, ਮੇਰੇ ਪਿਓ ਨੂੰ ਮੋੜ। ਐਦਾਂ ਨਹੀਂ ਕਦੇ ਹੋਇਆ। ਜਿਉਂਦਿਆਂ ਦਾ ਸਤਿਕਾਰ ਰੱਜ ਕੇ ਕਰੋ। ਅੱਜ ਉਹ ਘਰ ਭਾਗਾਂ ਵਾਲੇ ਨੇ ਜਿੱਥੇ ਅੱਜ ਵੀ ਬਜ਼ੁਰਗਾਂ ਤੋਂ ਜਵਾਕ ਡਰਦੇ ਨੇ। ਚਿੱਟਿਆਂ ਨੂੰ ਉਹਨਾਂ ਦੇ ਜਵਾਕ ਲੱਗੇ ਜਿਹੜੇ ਆਪਣੇ ਬਾਪੂ ਨੂੰ ਵੀ ਮਹਿਜ਼ ਬਹੁਤ, ਮੈਂ ਹੁਣ ਇਹ ਸ਼ਬਦ ਕਹਿ ਨਹੀਂ ਸਕਦਾ ਕਿ ਟਿੱਚ ਜਾਣਦੇ ਆਪਣੇ ਬਜ਼ੁਰਗਾਂ ਨੂੰ। ਜਿਨ੍ਹਾਂ ਨੂੰ ਆਪਦੀ ਮਾਂ ਦਾ ਪਿਓ ਦਾ ਡਰ ਹੈ, ਉਹ ਕੁਰਾਹੇ ਨਹੀਂ ਪੈ ਸਕਦੇ। ਮਾਂ ਪਿਓ ਦੀ ਮਿਹਨਤ ਦਾ ਪਤਾ ਹੈ ਕਿ ਕਿਹੜੀਆਂ ਗਰੀਬੀ ਦੀਆਂ ਹਾਲਾਤਾਂ 'ਚੋਂ ਸਾਨੂੰ ਇੱਥੇ ਲਿਆ ਕੇ ਖੜਾ ਕੀਤਾ ਹੈ। ਸੋ ਮੇਰੀ ਸਨਿਮਰ ਬੇਨਤੀ, ਮੇਰਾ ਗਾਉਣਾ ਸਫਲਾ, ਬਾਈ ਹੋਰਾਂ ਦਾ ਖਾੜਾ ਲਵਾਉਣਾ ਸਫਲਾ, ਕਿ ਅੱਜ ਤੋਂ ਬਾਅਦ ਆਪਾਂ ਸ਼ੁਰੂਆਤ ਕਰਾਂਗੇ। ਲੋਕਾਂ ਲਈ ਤੁਸੀਂ ਲੱਖ ਮਾੜੇ ਹੋ, ਦੁਨੀਆ ਨੂੰ ਕੋਈ ਨਹੀਂ ਜਿੱਤ ਸਕਿਆ। ਮੈਂ ਸਟੇਜ ਤੇ ਗਾ ਰਿਹਾ, ਚੰਗਾ ਗਾ ਰਿਹਾ, ਮੇਰੀਆਂ ਵਗਤੋਈਆਂ ਕਰਨ ਵਾਲੇ 80 ਹੋਣਗੇ, ਪਰ ਜੇ ਮੈਂ ਆਪਣੇ ਮਾਂ ਪਿਓ ਦੀ ਨਿਗਾਹ 'ਚ ਸਹੀ ਹਾਂ, ਫਿਰ ਮੈਂ ਮਾਲਕ ਦੀ ਨਿਗਾਹ 'ਚ ਵੀ ਸਹੀ ਹਾਂ। ਜੇ ਮੈਂ ਆਪਣੀ ਮਾਂ ਪਿਓ ਦੀ ਨਿਗਾਹ 'ਚੋਂ ਗਲਤ ਹਾਂ, ਲੋਕਾਂ ਲਈ ਮੈਂ ਮਸੀਹਾ ਹਾਂ, ਮੈਂ ਮਾਹਿਜ਼ ਇੱਕ ਡਰਾਮੇ ਕਰ ਰਿਹਾ, ਕਿਉਂਕਿ ਮਾਂ ਪਿਓ ਦੀਆਂ ਅਣਦਾਂ ਤੋਂ ਵੱਧ ਤੁਹਾਡਾ ਕਿਸੇ ਨੂੰ ਨਹੀਂ ਪਤਾ ਹੁੰਦਾ। ਸੋ ਰਿਕੁਐਸਟ ਹੈ, ਜਿੰਨਾ ਵੀ ਹੋ ਸਕਦਾ ਗੁਰਦੁਆਰੇ, ਮੈਂ ਤਾਂ ਇਹ ਵੀ ਕਹੂੰਗਾ ਮੰਦਰ, ਮਸਜਿਦ, ਜਿੱਥੇ ਵੀ ਤੁਹਾਡਾ ਯਕੀਨ ਹੈ, ਉੱਥੇ ਸੀਸ ਝੁਕਾਉਣ ਤੋਂ ਪਹਿਲਾਂ ਸੀਸ ਤੁਹਾਡਾ ਆਪਣੀ ਮਾਂ ਦੇ ਕਦਮਾਂ 'ਚ ਹੋਣਾ ਚਾਹੀਦਾ, ਜਿਹਨੇ ਇਹ ਜੰਨਤ ਦਿਖਾਈ, ਦੁਨੀਆ ਦਿਖਾਈ, ਤੁਹਾਡੇ ਲਈ ਲੱਖਾਂ ਕਸ਼ਟ ਸਹੇ ਜਿਸ ਮਾਂ ਨੇ। ਬਹੁਤ ਬਹੁਤ ਮਿਹਰਬਾਨੀ। ਇਹ ਗੀਤ ਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ, ਮਾਂ ਨਹੀਂ ਮਿਲਣੀ। ਹਾਂਜੀ। ਘਰ ਛੱਡ ਕੇ ਬਾਹਰੋਂ ਭਾਲਦਾ ਏ, ਥਾਂ ਥਾਂ ਤੇ ਦੀਵੇ ਬਾਲਦਾ ਏ। ਓਏ ਇੱਕ ਵਾਰੀ ਉੱਠ ਗਈ ਇਹ ਮਮਤਾ ਦੀ ਸਿਰੋਂ ਛਾਂ ਨਹੀਂ ਮਿਲਣੀ ਓ, ਛਾਂ ਨਹੀਂ ਮਿਲਣੀ ਓ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨਹੀਂ ਮਿਲਣੀ।
ਓ ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨਹੀਂ ਮਿਲਣੀ।
ਓ ਹੋ, ਇਹ ਠੰਡੜੀ ਛਾਂ ਨਹੀਂ ਮਿਲਣੀ ਓ ਹਾਏ। ਤੈਨੂੰ ਛਾਵਾਂ ਦੇਣ ਲਈ ਧੁੱਪਾਂ ਵਿੱਚ ਸੜਦੀ ਰਹੀ, ਤੇਰੇ ਪੈਰ 'ਚ ਰੋੜ ਨਾ ਚੁੱਭ ਜੇ, ਇਹ ਤਲੀਆਂ ਥੱਲੇ ਧਰਦੀ ਰਹੀ। ਓਏ ਬਚਪਨ ਵਿੱਚ ਜਿਹਨੇ ਚੁੱਕਿਆ, ਉਹ ਤੈਨੂੰ ਬਾਂਹ ਨਹੀਂ ਮਿਲਣੀ ਓ, ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨਹੀਂ ਮਿਲਣੀ।
ਓਹੋ, ਠੰਡੜੀ ਛਾਂ ਨਹੀਂ ਮਿਲਣੀ ਓ ਹਾਏ ਵੇ।
ਆਪਣੇ ਢਿੱਡ ਨੂੰ ਦੇ ਕੇ ਗੰਢਾਂ, ਪੇਟ ਜਿਹਨੇ ਤੇਰਾ ਭਰਿਆ ਏ, ਤੇਰੀ ਹਰ ਇੱਕ ਖੁਸ਼ੀ ਦੀ ਖਾਤਰ ਓਏ ਹਰ ਇੱਕ ਦੁੱਖੜਾ ਜਰਿਆ ਏ। ਓਏ ਮੰਗ ਲਈਂ ਉਹਤੋਂ ਜਾਨ, ਤੈਨੂੰ ਨਾਂਹ ਨੀ ਮਿਲਣੀ ਓ, ਨਾਂਹ ਨੀ ਮਿਲਣੀ ਓ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨੀ ਮਿਲਣੀ।
ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨੀ ਮਿਲਣੀ।
ਓ ਠੰਡੜੀ ਛਾਂ ਨੀ ਮਿਲਣੀ ਓ। ਰਾਏ ਪੁਰ ਵਾਲਿਆ ਕਿਸਮਤ ਚੰਗੀ, ਜਿਸ ਹਿੱਸੇ ਬੇਬੇ ਤੇ ਬਾਪੂ ਤੇ ਬੇਬੇ ਆਈ ਏ। ਪੁੱਤ ਭਾਵੇਂ ਚਾਰ ਹੋਣ ਬੇਬੇ, ਵਿਆਹੇ ਜਾਣ 2-3 ਸਾਲ ਹੋਣ ਤੇ ਬਟਵਾਰਾ ਹੁੰਦਾ ਏ। Thank you ਪੁੱਤ। ਜ਼ਮੀਨ ਵੰਡ ਲਈ, ਘਰ ਵੰਡ ਲਏ, ਥਾਲੀਆਂ, ਚਮਚੇ, ਕੌਲੀਆਂ, ਮਸ਼ੀਨਰੀ ਵੰਡ ਹੋ ਗਈ। ਫੇਰ ਆਂਦੀ ਵਾਰੀ ਬੇਬੇ ਬਾਪੂ ਦਾ ਕੀ ਕਰੀਏ? ਇਹ ਵੱਡੇ ਵੱਡੇ ਘਰਾਂ ਦਾ ਸੱਚ ਹੈ। ਕਹਿਣਗੇ ਬੇਬੇ ਬਾਪੂ ਨੂੰ ਛੋਟੇ ਵੱਲ, ਖੇਤ 'ਚ ਜ਼ਮੀਨ 2 ਕਨਾਲ ਫਾਲਤੂ ਦੇ ਦਿਓ, ਅਸੀਂ ਨੌਕਰੀ ਪੇਸ਼ੇ ਵਾਲੇ ਆਂ, ਅਸੀਂ ਨਹੀਂ ਨਾਲ ਰੱਖ ਸਕਦੇ। ਛੋਟਾ ਕਹਿੰਦਾ ਬੇਬੇ ਖੰਘਦੀ ਐ, ਬੇਬੇ ਨੂੰ ਦਮਾ, ਮੇਰੇ ਬੱਚੇ ਸਾਰਿਆਂ ਤੋਂ ਛੋਟੇ ਆ, ਮੈਂ ਵੀ ਨਹੀਂ ਰੱਖ ਸਕਦਾ। ਫੇਰ ਹੱਲ, ਸਾਂਝੇ ਖਾਤੇ ਚੋਂ ਲੋਕਾਂ ਨੂੰ ਵੀ ਨਾ ਪਤਾ ਲੱਗੇ, ਘਰ ਦੇ ਨਾਲ ਘਰ ਦੇ ਵਿੱਚ ਹੀ ਇੱਕ ਕਮਰਾ ਪਾ ਦਿਓ, ਰੋਟੀ ਦਾ ਪ੍ਰਬੰਧ ਪਿੰਡੋਂ ਕਰ ਲਓ। ਇਹ ਪੈਸੇ ਵਾਲਿਆਂ ਦੀ ਰਿਐਲਿਟੀ ਹੈ। ਨਸਲੀ ਕੁੱਤੇ ਦੋ ਦੋ ਤਿੰਨ ਤਿੰਨ ਰੱਖੇ ਆ, ਇੱਕ ਜਮੇ ਛੋਟੇ ਛੋਟੇ ਰਹਿੰਦੇ ਆ, ਉਹਨੂੰ ਬੱਚੇ ਚੱਕੀ ਫਿਰਦੇ, ਇੱਕ ਵੱਡੇ ਆ, ਉਹ ਗੱਡੀਆਂ 'ਚ ਘੁੰਮਦੇ। ਦੋ ਦੋ ਤਿੰਨ ਤਿੰਨ ਨਸਲੀ ਕੁੱਤੇ ਅਮੀਰਾਂ ਨੇ ਰੱਖੇ ਆ, ਉਹਨਾਂ ਲਈ ਨੌਕਰ ਅਲੱਗ-ਅਲੱਗ ਹੈ। ਪਰ ਆਪ ਦੇ ਮਾਂ ਪਿਓ ਨੂੰ, ਜਿਨ੍ਹਾਂ ਨੇ ਅੱਤ ਦੀ ਗਰੀਬੀ ਚੋਂ ਪਾਲੇ, ਪੜ੍ਹਾਏ, ਨੌਕਰੀਆਂ ਤੱਕ ਪਹੁੰਚਾਏ, ਉਹਨਾਂ ਨੂੰ ਦੋ ਵਕਤ ਦੀ ਰੋਟੀ ਦੇਣਾ ਲੋਕਾਂ ਲਈ ਮੌਤ ਬਰਾਬਰ ਹੈ। ਇਹ ਕੌੜਾ ਸੱਚ ਹੈ ਅੱਜ ਦੇ ਸਮਾਜ ਦਾ। ਪਰ ਇੱਕ ਗੱਲ ਯਾਦ ਰੱਖਿਓ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਿਹਦੇ ਤੋਂ ਆਪਣੇ ਮਾਂ ਪਿਓ ਦੀਆਂ ਆਂਦਣਾਂ ਸੁਖੀ ਨਹੀਂ ਨੇ, ਇੱਥੇ ਵੀ ਭੋਗ ਕੇ ਜਾਊਂ ਤੇ ਅਗਾਂਹ ਵੀ ਭੋਗੂਗਾ। ਉਹ ਲੋਕ ਕਰਮਾਂ ਵਾਲੇ ਨੇ, ਉਹ ਲੋਕ, ਉਹ ਘਰ ਅੱਜ ਵੀ ਸਤਿਕਾਰਯੋਗ ਨੇ, ਪੂਜਣਯੋਗ ਨੇ, ਜਿੱਥੇ ਅੱਜ ਵੀ ਸਿਆਣਿਆਂ ਨੂੰ ਜਦੋਂ ਰੋਟੀ ਬਣਦੀ ਤਾਂ ਪਹਿਲਾਂ ਬੇਬੇ ਤੂੰ ਖਾ, ਕੋਈ ਫਰੂਟ ਲਿਆਂਦਾ, ਬੇਬੇ ਪਹਿਲਾਂ ਤੂੰ ਖਾ। ਤੇ ਬੇਬੇ ਦਾ ਵੀ ਇਹ ਫਰਜ਼ ਬਣਦਾ ਕਿ ਜਿਹੜੀ ਵਿਆਹ ਕੇ ਧੀ ਆਈ ਹੈ, ਤੇ ਆਪਣੀ ਧੀ ਤੇ ਵਹੁਟੀ 'ਚ ਇੰਨਾ ਫਰਕ ਨਾ ਹੋਵੇ ਮੇਰੀ ਧੀ ਧੀ ਹੈ ਤੇ ਵਹੁਟੀ ਦੇ ਪੈਰੇ ਨਾ ਲੱਗਣ ਦਵੇ। ਉੱਥੇ ਆ ਕੇ ਉਹ ਮਾਂ ਸੱਸ ਹੋਵੇ, ਉਹਦੀ ਵੀ ਦੇਣਦਾਰੀ ਮਾਲਕ ਨੂੰ ਹੈ। ਪ੍ਰੋਬਲਮ ਇਹ ਸਮਾਜ 'ਚ ਇੱਥੇ ਪਈਆਂ ਕਿ ਜਿਹੜੀਆਂ ਵਿਆਹ ਕੇ ਆਉਣੀਆਂ ਮੇਰੀਆਂ ਭੈਣਾਂ, ਉਹ ਮਾਵਾਂ ਨੂੰ ਨਹੀਂ ਸਮਝ ਸਕਦੀਆਂ, ਤੇ ਜਿਹੜੀਆਂ ਸਮਝਦੀਆਂ ਕਈ ਵਾਰ ਮਾਵਾਂ ਦੇ ਸੁਭਾਅ ਉਸ ਤਰ੍ਹਾਂ ਹੈ। ਆ ਕਚਹਿਰੀਆਂ ਰੋਪੜ ਪੁੱਛ ਲਿਓ, 50% ਤੋਂ ਵੱਧ ਜਿਹੜੇ ਕੇਸ ਆ ਉਹ ਡਿਵੋਰਸ ਦੇ ਚੱਲ ਰਹੇ, ਡਿਵੋਰਸ ਦੇ। ਬਸ ਸੁਣ ਨਹੀਂ ਸਕਦੇ ਇੰਨੀ ਗੱਲ ਮਾਂ ਪਿਓ ਦੀ ਵੀ। ਪਰ ਉਹ ਘਰ ਪੂਜਣ ਯੋਗ ਨੇ ਜਿੱਥੇ ਅੱਜ ਵੀ ਬਜ਼ੁਰਗਾਂ ਦਾ ਸਤਿਕਾਰ ਹੈ, ਅੱਜ ਵੀ ਪਿਆਰ ਸਤਿਕਾਰ ਇੱਕ ਦੂਜੇ ਦਾ ਉਸੇ ਤਰ੍ਹਾਂ ਹੈ। ਰਾਏਪੁਰ ਵਾਲਿਆ ਕਿਸਮਤ ਚੰਗੀ, ਜਿਸ ਹਿੱਸੇ ਪਿਓ ਤੇ ਮਾਂ ਆਈ ਏ, ਉਸ ਨਾਲ ਮਾੜਾ ਹੋਰ ਕੀ ਹੋਣਾ। ਓਏ ਜਿਸ ਨੇ ਮਾਂ ਠੁਕਰਾਈ, ਪਾਲੀ ਉਹਨੂੰ ਢੋਈ ਕੁੱਲ ਜਹਾਨ ਨੀ ਮਿਲਣੀ ਓ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨੀ ਮਿਲਣੀ।
Thank you. ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਮਾਂ ਨੀ ਮਿਲਣੀ।
ਓਏ ਮਾਵਾਂ ਠੰਡੀਆਂ ਛਾਵਾਂ,
ਛਾਵਾਂ ਕੌਣ ਕਰੇ?
ਓਏ ਮਾਵਾਂ ਠੰਡੀਆਂ ਛਾਵਾਂ,
ਛਾਵਾਂ ਕੌਣ ਕਰੇ?
ਓ ਮਾਵਾਂ ਦੇ ਹਰਜਾਨੇ ਓਏ ਲੋਕੋ ਕੌਣ ਭਰੇ ਹਾਏ। ਇਹ ਮਾਵਾਂ ਠੰਡੀਆਂ ਛਾਵਾਂ,
ਛਾਵਾਂ ਕੌਣ ਕਰੇ?
ਓਏ ਮਾਵਾਂ ਠੰਡੀਆਂ ਛਾਵਾਂ,
ਛਾਵਾਂ ਕੌਣ ਕਰੇ?
ਖੁੱਲ੍ਹ ਕੇ ਤਾੜੀ ਆਪਣੀ ਬੇਬੇ ਲਈ।